ਰੁਪਿੰਦਰ ਕੌਰ ਦੀ ਇੱਕ ਹੋਰ ਸਹੇਲੀ ਚੜੀ ਪੁਲਿਸ ਅੜਿੱਕੇ, ਉਹ ਵੀ ਸੀ ਇਸ ਕਤਲ ਦੇ ਵਿੱਚ ਸ਼ਾਮਿਲ। ਵੀਰਪਾਲ ਕੌਰ ਨੂੰ ਪਹਿਲਾਂ ਹੀ ਪਤਾ ਸੀ ਕਿ ਗੁਰਵਿੰਦਰ ਦਾ ਇਸ ਦਿਨ ਕੀਤਾ ਜਾਣਾ ਹੈ ਕਤਲ, ਫਿਰ ਵੀ ਕਿਉਂ ਨਹੀਂ ਦੱਸਿਆ ਪੁਲਿਸ ਨੂੰ। ਉਮੀਦ ਲਗਾਈ ਜਾ ਰਹੀ ਹੈ ਕਿ ਰਿਮਾਂਡ ਦੌਰਾਨ ਹੋ ਸਕਦੇ ਹਨ ਹੋਰ ਵੱਡੇ ਖੁਲਾਸੇ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਕਾਫੀ ਦਿਨਾਂ ਤੋਂ GurwinderSingh ਅਤੇ ਰੁਪਿੰਦਰ ਕੌਰ ਦਾ ਜਿਹੜਾ ਮਾਮਲਾ ਹੈ, ਉਹ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੋ ਰਿਹਾ ਹੈ ਅਤੇ ਆਏ ਦਿਨ ਕੋਈ ਨਾ ਕੋਈ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਹੋ ਰਹੀ ਹੈ, ਕੋਈ ਨਾ ਕੋਈ ਖੁਲਾਸੇ ਵੀ ਨਾਲ ਦੀ ਨਾਲ ਹੋ ਰਹੇ ਨੇ। ਇਸੇ ਤਰ੍ਹਾਂ ਹੀ ਪਹਿਲਾਂ ਰੁਪਿੰਦਰ ਕੌਰ ਨੂੰ ਫੜਿਆ ਗਿਆ ਸੀ ਅਤੇ ਉਸ ਤੋਂ ਬਾਅਦ ਹਰਕਵਲ ਸਿੰਘ ਨੂੰ ਫੜਿਆ ਗਿਆ ਸੀ ਅਤੇ ਉਸ ਤੋਂ ਬਾਅਦ ਹਰਕਮਲ ਦੇ ਦੋਸਤ ਨੂੰ ਫੜਿਆ ਗਿਆ ਸੀ। ਉੱਥੇ ਹੀ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਰੁਪਿੰਦਰ ਕੌਰ ਦੀ ਸਹੇਲੀ ਨੂੰ ਵੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ, ਜੋ ਕਿ ਇਸ ਸਾਰੇ ਕਤਲਕਾਂਡ ਦੇ ਵਿੱਚ ਸ਼ਾਮਲ ਸੀ, ਜਿਸ ਨੂੰ ਪਤਾ ਸੀ ਕਿ ਕਦੋਂ ਹਰਕਵਲ ਅਤੇ ਰੁਪਿੰਦਰ ਕੌਰ GurwinderSingh ਨੂੰ ਮੌਤ ਦੇ ਘਾਟ ਉਤਾਰਨਗੇ। ਉਸ ਨੂੰ ਸਾਰੀ ਪਲੈਨਿੰਗ ਦਾ ਪਤਾ ਸੀ। ਹੁਣ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਜਿਵੇਂ-ਜਿਵੇਂ ਪੁਲਿਸ ਉਸ ਦਾ ਰਿਮਾਂਡ ਲਵੇਗੀ ਅਤੇ ਉਸ ਵੱਲੋਂ ਹੋਰ ਵੀ ਕਈ ਖੁਲਾਸੇ ਹੋ ਸਕਦੇ ਹਨ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰੁਪਿੰਦਰ ਕੌਰ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ GurwinderSingh ਦਾ ਕਿੱਡਾ ਬੇਰਹਿਮੀ ਦੇ ਨਾਲ ਕਤਲ ਕੀਤਾ, ਕਿਵੇਂ ਉਸ ਨੂੰ ਮਾਰਨ ਦੀ ਪਲਾਨਿੰਗ ਬਣਾਈ ਅਤੇ ਕਿਵੇਂ ਉਸ ਨੂੰ ਪਹਿਲਾਂ ਜ਼ਹਿਰ ਦਿੱਤਾ, ਜੇਕਰ ਉਸ ਦਾ ਅਸਰ ਨਹੀਂ ਹੋਇਆ ਤਾਂ ਕਿਵੇਂ ਉਸ ਨੂੰ ਮੌਤ ਦੇ ਘਾਟ ਉਤਾਰਿਆ। ਉੱਥੇ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਰੁਪਿੰਦਰ ਕੌਰ ਹਲੇ ਵੀ ਇੱਕ ਖਾਸ ਬੰਦੇ ਦੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਰੋਜ਼ ਕਰਦੀ ਹੈ। ਵਕੀਲ ਸਾਹਿਬ ਵੀ ਕਹਿੰਦੇ ਹਨ ਕਿ ਰੁਪਿੰਦਰ ਦੀ ਜੇਲ੍ਹ 'ਚ ਬੈਠੇ ਸਾਡੇ ਪੱਕੇ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਰੁਪਿੰਦਰ ਨੂੰ ਜੇਲ੍ਹ ਵਿੱਚ ਪ੍ਰਸ਼ਾਸਨ ਵੱਲੋਂ ਲੋੜ ਤੋਂ ਵੱਧ ਢਿੱਲ ਦਿੱਤੀ ਜਾ ਰਹੀ ਹੈ। ਉਹ ਆਪਣੀ ਮਨਮਰਜ਼ੀ ਨਾਲ ਬੈਰਕ ਬਦਲ ਲੈਂਦੀ ਹੈ ਤੇ ਇਹ ਕੁੜੀ ਜੇਲ੍ਹ ਵਿੱਚ ਇਦਾਂ ਛਾਲਾਂ ਮਾਰਦੀ ਫਿਰਦੀ ਹੈ ਜਿਵੇਂ ਇਸ ਨੂੰ ਕੋਈ ਫਰਕ ਨਹੀਂ ਪਿਆ। ਵਕੀਲ ਨੇ ਕਿਹਾ ਕਿ ਸਾਨੂੰ ਇਹ ਵੀ ਸ਼ੱਕ ਹੈ ਕਿ ਇਹ ਕੁੜੀ ਕਿਸੇ ਹੋਰ ਤਸਕਰ ਨਾਲ ਜੁੜੀ ਹੋ ਸਕਦੀ ਹੈ। ਅਸੀਂ ਪਤਾ ਕਰਨ ਤੇ ਲੱਗੇ ਹੋਏ ਹਾਂ ਕਿ ਇਸ ਦੇ ਪਿੱਛੇ ਕਿਸ ਦਾ ਹੱਥ ਹੈ। ਰੁਪਿੰਦਰ ਕੌਰ ਦਾ ਪਿਤਾ ਜੱਸਾ ਸਿੰਘ ਸਮਰਾ ਆਪਣੀ ਧੀ ਲਈ ਮੌਤ ਦੀ ਸਜ਼ਾ ਮੰਗ ਰਿਹਾ ਹੈ। ਰੁਪਿੰਦਰ ਦੀ ਕਰਤੂਤ ਤੋਂ ਬਾਅਦ ਸਾਨੂੰ ਪਿੰਡ ਚੋਂ ਬਾਹਰ ਕੱਢ ਦਿੱਤਾ। ਸਾਡੇ ਹੀਰੇ ਵਰਗਾ ਪੁੱਤ ਜਵਾਈ ਗੁਰਵਿੰਦਰ ਦੀ ਆਖਰੀ ਵਾਰ ਮੂੰਹ ਵੀ ਤੱਕ ਦੇਖਣਾ ਨਸੀਬ ਨਹੀਂ ਹੋਇਆ। ਸਾਡਾ ਸਾਰਾ ਪਰਿਵਾਰ ਰੁਪਿੰਦਰ ਨਾਲ ਕੋਈ ਵੀ ਸਬੰਧ ਨਹੀਂ ਰੱਖਦਾ। ਉਸ ਨੂੰ ਫਾਂਸੀ ਦੇ ਦਿਓ ਤਾਂ ਸਾਨੂੰ ਤੇ ਗੁਰਵਿੰਦਰ ਨੂੰ ਸ਼ਾਂਤੀ ਮਿਲੇਗੀ। ਇੱਕ ਨਿੱਜੀ ਚੈਨਲ ਨਾਲ ਫੋਨ ਤੇ ਗੱਲ ਕਰਦਿਆਂ ਰੁਪਿੰਦਰ ਕੌਰ ਦੇ ਪਿਤਾ ਨੇ ਸਾਰੀਆਂ ਗੱਲਾਂ ਦੱਸੀਆਂ ਅਤੇ ਕਿਹਾ ਕਿ ਸਾਰਿਆਂ ਦੀ ਰਜ਼ਾਮੰਦੀ ਨਾਲ ਵਿਆਹ ਹੋਇਆ ਸੀ। ਜੇਕਰ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਇਹ ਵਿਆਹ ਹੀ ਨਾ ਕਰਵਾਉਂਦੇ। ਗੁਰਵਿੰਦਰ ਸਾਡਾ ਜਵਾਈ ਨਹੀਂ ਪੁੱਤ ਸੀ ਤੇ ਸਾਡੀ ਧੀ ਨੇ ਦਰਵੇਸ਼ ਪੁੱਤ ਨੂੰ ਮਾਰ ਕੇ ਜੋ ਪਾਪ ਕਮਾਇਆ ਹੈ, ਉਸ ਦੀ ਸਜ਼ਾ ਉਸ ਨੂੰ ਮਿਲਣੀ ਚਾਹੀਦੀ ਹੈ। ਅਸੀਂ ਇਹੋ ਜਿਹੀ ਧੀ ਦੀ ਪੈਰਵਾਈ ਨਹੀਂ ਕਰਦੇ ਜਿਸ ਨੇ ਸਾਨੂੰ ਸਮਾਜ 'ਚ ਮੂੰਹ ਦਿਖਾਉਣ ਯੋਗ ਨਹੀਂ ਛੱਡਿਆ। ਉਸ ਨੇ ਕਤਲ ਵਾਲੀ ਰਾਤ ਸਾਨੂੰ ਹੋਰ ਕਹਾਣੀ ਬਣਾ ਕੇ ਫੋਨ ਕੀਤਾ।
ਜਦੋਂ ਅਸੀਂ ਮੌਕੇ ਤੇ ਗਏ ਤਾਂ ਅਸਲ ਕਹਾਣੀ ਸਾਹਮਣੇ ਆਈ। ਅਸੀਂ ਆਪ ਗੁਰਵਿੰਦਰ ਦੀ ਭੂਆ ਤੇ ਗਵਾਂਢੀਆਂ ਨੂੰ ਸਾਰਾ ਮਾਮਲਾ ਦੱਸਿਆ। ਅਸੀਂ ਸ਼ੁਰੂ ਦੇ ਸਮੇਂ ਵਿੱਚ ਨਾਲ ਹੀ ਸੀ, ਪਰ ਰੁਪਿੰਦਰ ਵੱਲੋਂ ਗੁਰਵਿੰਦਰ ਨੂੰ ਕਤਲ ਕਰਨ ਵਾਲੀ ਗੱਲ ਸਾਹਮਣੇ ਆਉਣ ਤੋਂ ਬਾਅਦ ਜੋ ਹੋਇਆ ਉਹ ਸਭ ਦੇ ਸਾਹਮਣੇ ਹੈ। ਅਸੀਂ ਪੰਚਾਇਤ ਨਾਲ ਪਰਿਵਾਰ 'ਚ ਬੈਠੇ ਸੋਗ ਮਨਾ ਰਹੇ ਸੀ, ਪਰ ਸਾਨੂੰ ਪਿੰਡ ਦੇ ਲੋਕਾਂ ਨੇ ਬਾਹਰ ਕੱਢ ਦਿੱਤਾ। ਸਾਡੇ ਮਨ ਤੇ ਕੀ ਬੀਤੀ ਅਸੀਂ ਬਿਆਨ ਨਹੀਂ ਕਰ ਸਕਦੇ। ਸਾਡੀ ਪਿੰਡ ਦੀ ਪੰਚਾਇਤ ਨਾਲ ਅਸੀਂ ਵਾਪਸ ਆ ਗਏ ਅਤੇ ਅੱਜ ਤੱਕ ਸਾਨੂੰ ਸਾਡੇ ਨਾਲ ਕੋਈ ਵੀ ਗੱਲ ਨਹੀਂ ਹੋਈ, ਪਰ ਅਸੀਂ ਗੁਰਵਿੰਦਰ ਦੇ ਪਰਿਵਾਰ ਨਾਲ ਹਾਂ ਅਤੇ ਉਸ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੀ ਮੰਗ ਕਰਦੇ ਹਾਂ ਤਾਂ ਜੋ ਮਿਸਾਲ ਪੈਦਾ ਹੋ ਸਕੇ। ਸਾਡੀ ਮੰਗ ਹੈ ਕਿ ਜਿਸ ਤਰ੍ਹਾਂ ਰੁਪਿੰਦਰ ਨੇ ਗੁਰਵਿੰਦਰ ਨਾਲ ਬੇਰਹਿਮੀ ਕੀਤੀ ਅਤੇ ਉਸ ਨੂੰ ਮਾਰਿਆ, ਉਂਝ ਹੀ ਇਸ ਨੂੰ ਵੀ ਮਾਰਿਆ ਜਾਵੇ। ਸਾਰੀ ਜ਼ਿੰਦਗੀ ਅਸੀਂ ਹੁਣ ਤੜਫਦੇ ਰਹਿਣਾ ਹੈ ਕਿ ਸਾਡਾ ਹੀਰੇ ਵਰਗਾ ਪੁੱਤ ਨਾਲ ਕੀ ਹੋਇਆ। ਸਾਨੂੰ ਰੁਪਿੰਦਰ ਦੇ ਮਰੇ ਦਾ ਇੰਨਾ ਦੁੱਖ ਨਹੀਂ ਹੁੰਦਾ ਜਿੰਨਾ ਸਾਨੂੰ ਗੁਰਵਿੰਦਰ ਦਾ ਹੋਇਆ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਰੁਪਿੰਦਰ ਕੌਰ ਹਰ ਰੋਜ਼ ਆਪਣੇ ਆਸ਼ਿਕ ਹਰਕਵਲ ਨੂੰ ਮਿਲਦੀ ਹੈ। ਇਹ ਖੁਲਾਸੇ ਵਕੀਲ ਦੇ ਵੱਲੋਂ ਕੀਤੇ ਗਏ ਹਨ ਕਿ ਆਖਰਕਾਰ ਜੇਲ੍ਹ ਦੇ ਵਿੱਚ ਵੀ ਉਹ ਇੱਦਾਂ ਘੁੰਮਦੀ ਫਿਰਦੀ ਹੈ ਜਿਵੇਂ ਉਹ ਆਪਣੇ ਨਾਨਕੇ ਘਰ ਆਈ ਹੋਵੇ। ਨਾ ਤਾਂ ਪ੍ਰਸ਼ਾਸਨ ਉਸ ਵੱਲ ਜ਼ਿਆਦਾ ਧਿਆਨ ਦੇ ਰਿਹਾ ਹੈ ਅਤੇ ਨਾ ਹੀ ਉਸ ਤੋਂ ਕੋਈ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਇੱਕ ਵੱਡਾ ਸਵਾਲ ਹੈ ਕਿ ਆਖਰਕਾਰ ਜੇਕਰ ਉਸ ਨੂੰ ਇੱਦਾਂ ਹੀ ਰੱਖਣਾ ਸੀ ਤਾਂ ਫਿਰ ਉਸ ਨੂੰ ਅਰੈਸਟ ਕਿਉਂ ਕੀਤਾ? ਕਿ ਲੋਕ ਭੜਕ ਨਾ ਜਾਣ ਇਸ ਕਰਕੇ, ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਵਜ੍ਹਾ ਹੈ, ਜਾਂ ਫਿਰ ਕਿਸੇ ਲੀਡਰ ਦਾ ਪ੍ਰੈਸ਼ਰ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਉੱਥੇ ਹੀ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਰੁਪਿੰਦਰ ਦੀ ਸਹੇਲੀ ਪੁਲਿਸ ਨੇ ਗ੍ਰਿਫਤਾਰ ਕੀਤੀ ਹੈ, ਜਿਸ ਨੂੰ ਇਸ ਸਾਰੇ ਮਾਮਲੇ ਬਾਰੇ ਪਤਾ ਸੀ, ਜਿਸ ਨੂੰ ਪਤਾ ਸੀ ਕਿ ਕਦੋਂ ਇਹ ਕਤਲ ਕਰਨਗੇ ਅਤੇ ਕਦੋਂ ਇਹਨਾਂ ਨੇ ਪਲਾਨ ਬਣਾਇਆ। ਉਸ ਦੇ ਵਿੱਚ ਰੁਪਿੰਦਰ ਕੌਰ ਦੀ ਸਹੇਲੀ ਵੀ ਸ਼ਾਮਲ ਸੀ, ਜਿਸ ਨੂੰ ਬੀਤੇ ਰਾਤ ਹੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਹੁਣ ਉਸ ਦਾ ਕੋਰਟ ਦੇ ਵਿੱਚੋਂ ਰਿਮਾਂਡ ਹਾਸਲ ਕਰੇਗੀ। ਉਮੀਦ ਲਗਾਈ ਜਾ ਰਹੀ ਹੈ ਕਿ ਇਸ ਪੁੱਛਗਿੱਛ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਹਨ। ਪਰ ਇੱਥੇ ਗੱਲ ਇੱਥੇ ਅੜੀ ਹੋਈ ਹੈ ਕਿ ਆਖਰਕਾਰ ਰੁਪਿੰਦਰ ਕੌਰ ਨੂੰ ਫਾਂਸੀ ਦੀ ਸਜ਼ਾ ਹੋਵੇਗੀ ਜਾਂ ਫਿਰ ਨਹੀਂ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਜਲਦੀ ਹੀ ਰੁਪਿੰਦਰ ਕੌਰ ਬਾਹਰ ਆ ਜਾਵੇਗੀ, ਕਿਉਂਕਿ ਉਸ ਦੇ ਵੱਡੇ ਤਸਕਰਾਂ ਨਾਲ ਹੱਥ ਮਿਲੇ ਹੋਏ ਨੇ, ਜਿਸ ਕਰਕੇ ਤਸਕਰ ਪੈਸੇ-ਪੂਸੇ ਭਰ ਕੇ ਉਸ ਨੂੰ ਬਾਹਰ ਕਢਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਿ ਸਿੱਧੂ ਮੂਸੇਵਾਲੇ ਵਾਂਗ ਹੀ ਗੁਰਵਿੰਦਰ ਦਾ ਕੇਸ ਵੀ ਇੱਦਾਂ ਹੀ ਦੱਬਿਆ ਜਾਵੇਗਾ? ਕਿ GurwinderSingh ਦੇ ਕਾਤਲਾਂ ਨੂੰ ਬਰੀ ਕੀਤਾ ਜਾਵੇਗਾ ਜਾਂ ਫਿਰ ਉਹ ਕੁਝ ਮਹੀਨੇ ਜੇਲ੍ਹ ਦੇ ਵਿੱਚ ਰਹਿ ਕੇ ਜ਼ਮਾਨਤ ਤੇ ਬਾਹਰ ਆ ਜਾਣਗੇ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਦੋਸਤੋ, ਬਾਕੀ ਤੁਹਾਡਾ ਗੁਰਵਿੰਦਰ, ਰੁਪਿੰਦਰ ਅਤੇ ਹਰਕਵਲ ਬਾਰੇ ਕੀ ਕਹਿਣਾ ਹੈ ਅਤੇ ਉਸ ਸਹੇਲੀ ਬਾਰੇ ਕੀ ਕਹਿਣਾ ਹੈ ਜਿਸ ਬਾਰੇ ਰੁਪਿੰਦਰ ਕੌਰ ਨੇ ਪਹਿਲਾਂ ਹੀ ਦੱਸਿਆ ਹੋਇਆ ਸੀ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।